ਸਾਡੇ ਹਲਕੇ ਦੇ ਵਿੱਚ ਜੰਗ ਨਾ ਲੱਗੇ। ਜਿਹੜੇ ਤੇਜ਼ ਹੈਗੇ ਆ ਜੰਗ ਦੇ, ਉਹ ਹੈਗੇ ਆ ਗੁਜਰਾਤੀ ਅਮਿਤ ਸ਼ਾਹ ਜੀ ਤੇ ਮੋਦੀ, ਤੇ ਗੁਜਰਾਤ ਦਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ। ਇਹ ਜੰਗ ਉੱਥੇ ਸ਼ੁਰੂ ਹੋਏ ਤੇ ਉੱਥੇ ਇਹਦਾ ਖਾਤਮਾ ਹੋਵੇ, ਸਾਡਾ ਇਹਦੇ ਨਾਲ ਕੋਈ ਤਅੱਲੁਕ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਰਾਤ ਦੀ ਜਿਹੜੀ ਸਿਚੁਏਸ਼ਨ ਪੈਦਾ ਹੋਈ ਏ, ਮੋਦੀ ਸਰਕਾਰ, ਮੋਦੀ ਨੂੰ ਜਿਹੜਾ ਸ਼ੌਕ ਚੜ੍ਹਿਆ ਹੈ ਜੰਗ ਦਾ, ਉਹ ਜੰਗ ਜਿਹੜੀ ਉਹਨੇ ਸ਼ੁਰੂ ਕੀਤੀ ਹੈ, ਰਾਤ ਦਾ ਜਿਹੜੇ ਪਾਕਿਸਤਾਨ ਦੇ ਉੱਤੇ ਹਮਲਾ ਹੋਇਆ, ਇੱਕ ਬੁਜ਼ਦਿਲਾਨਾ ਹਮਲਾ ਮੈਂ ਕਵਾਂਗਾ। ਉਹ ਤਾਂ ਵਾਸਤੇ ਕਵਾਂਗਾ, ਉਹਦਾ ਰੀਜ਼ਨ ਇਹ ਹੈ ਕਿ ਤੁਸੀਂ ਮਾਸੂਮ ਬੱਚਿਆਂ ਨੂੰ ਨਿਸ਼ਾਨਾ ਬਣਾਇਆ, ਰਾਤ ਦੀ ਤਰੀਕੀ ਦੇ ਅੰਦਰ ਹਮਲਾ ਕੀਤਾ ਤੇ ਮੁਸਲਮਾਨਾਂ ਦੀ ਜਿਹੜੀ ਇਬਾਦਤ ਗਾਹ ਹੈ, ਜਿੱਥੇ ਮੁਸਲਮਾਨ ਇਬਾਦਤ ਕਰਦੇ ਨੇ, ਮਸਜਿਦ, ਉਹਨੂੰ ਨਿਸ਼ਾਨ ਬਣਾਇਆ ਗਿਆ, ਉਹਨੂੰ ਸ਼ਹੀਦ ਕੀਤਾ ਗਿਆ। ਤੇ ਹੁਣ ਪੰਜਾਬ ਦੇ ਐਕਸ ਸੀਐਮ ਪੰਜਾਬ ਜਿਹੜੇ ਨੇ, ਉਹਨਾਂ ਦਾ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਨੂੰ ਇਸਤੇਮਾਲ ਨਹੀਂ ਹੋਣ ਦੇਵਾਂਗੇ। ਅਗਰ ਮੋਦੀ ਜੰਗ ਲੜਨਾ ਚਾਹ ਰਿਹਾ ਹੈ, ਅਗਰ ਪਾਕਿਸਤਾਨ ਦੇ ਨਾਲ ਜੰਗ ਲੜਨਾ ਚਾਹ ਰਿਹਾ ਹੈ, ਤੇ ਉਹਨੂੰ ਜਾਂ ਤੇ ਫਿਰ ਗੁਜਰਾਤ ਦੇ ਬਾਰਡਰ ਤੋਂ ਜਾ ਕੇ ਲੜੀ ਜਾਏ, ਅਸੀਂ ਪੰਜਾਬ ਇਸਤੇਮਾਲ ਨਹੀਂ ਹੋਣ ਦਿਆਂਗੇ। ਕਿਉਂਕਿ ਇੰਜ ਹੀ ਹੋਇਆ, ਪੈਂਹਠ ਦੀ ਜੰਗ ਅਸੀਂ ਦੇਖੀ, ਪੈਂਹਠ ਦੀ ਜੰਗ ਦੇ ਅੰਦਰ ਵੀ ਸੇਮ ਇਹੋ ਹੀ ਸੀ। ਸਭ ਤੋਂ ਜ਼ਿਆਦਾ ਨੁਕਸਾਨ ਸਿਰਫ ਪੰਜਾਬ ਨੂੰ ਹੋਇਆ। ਟੈਂਕਾਂ ਚਲੀਆਂ, ਪੰਜਾਬ ਦੇ ਅੰਦਰ ਚਲੀਆਂ, ਪੰਜਾਬ ਦੇ ਲੋਕਾਂ ਦਾ ਹੀ ਕਤਲੇਆਮ ਹੋਇਆ, ਪੰਜਾਬ ਦੇ ਲੋਕਾਂ ਦੇ ਨਾਲ ਹੀ ਧੱਕਾ ਹੋਇਆ। ਪੰਜਾਬ ਦੇ ਐਕਸ ਸੀਐਮ ਜਿਹੜੇ ਨੇ, ਉਹ ਕੀ ਗੱਲਬਾਤ ਕਰ ਰਹੇ ਨੇ, ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਹਲਕੇ ਦੇ ਵਿੱਚ ਜੰਗ ਨਾ ਲੱਗੇ। ਜਿਹੜੇ ਤੇਜ਼ ਹੈਗੇ ਆ ਜੰਗ ਦੇ, ਉਹ ਹੈਗੇ ਆ ਗੁਜਰਾਤੀ ਅਮਿਤ ਸ਼ਾਹ ਜੀ ਤੇ ਮੋਦੀ, ਤੇ ਗੁਜਰਾਤ ਦਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ। ਇਹ ਜੰਗ ਉੱਥੇ ਸ਼ੁਰੂ ਹੋਏ ਤੇ ਉੱਥੇ ਇਹਦਾ ਖਾਤਮਾ ਹੋਵੇ, ਸਾਡਾ ਇਹਦੇ ਨਾਲ ਕੋਈ ਤਅੱਲੁਕ ਨਹੀਂ ਹੈ। ਬੱਦਲ ਛਾਏ ਹੋਏ ਆ ਜੰਗ ਦੇ ਪਾਕਿਸਤਾਨ ਤੇ India ਦੇ। ਇਹ ਜਿਹੜੇ ਬੱਦਲ ਹੈ, ਇਹ ਪਾਕਿਸਤਾਨ ਤੇ India ਦੇ ਨਹੀਂ ਹੈ, ਇਹ ਹੈਗੇ ਹੈ ਪੁਰਾਣੀ ਦੁਸ਼ਮਣੀ ਜੋ ਹਿੰਦੂ ਤੇ ਮੁਸਲਮਾਨ ਦੀ ਹੈ, ਉਹਦੇ ਕਰਕੇ ਇਹ ਸਾਰੇ ਬੱਦਲ ਛਾਏ ਹੋਏ ਹੈ। ਗੁਰੂ ਨਾਨਕ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਹੈ ਕਿ ਨਾ ਅਸੀਂ ਹਿੰਦੂ ਹੈ, ਨਾ ਅਸੀਂ ਮੁਸਲਮਾਨ ਹੈ। ਜਿਹੜੀ ਦੁਰਘਟਨਾ ਪਹਿਲਗਾਮ ਕਸ਼ਮੀਰ ਦੇ ਵਿੱਚ ਹੋਈ ਹੈ, ਉਹਦੀ ਅਸੀਂ ਨਿੰਦਿਆ ਕਰਦੇ ਹਾਂ, ਪਰ ਜਿਵੇਂ ਮੋਦੀ ਤੇ ਬੀਜੇਪੀ ਤੇ ਆਰਐਸਐਸ ਇੱਕ ਹੋ ਕੇ ਕਹਿੰਦੀ ਹੈ ਕਿ ਅਸੀਂ ਜੰਗ ਲਾਉਣਾ ਪਾਕਿਸਤਾਨ ਦੇ ਖਿਲਾਫ, ਪਰ ਅਜੇ ਤੱਕ ਸਰਕਾਰ ਦੇ ਹੱਥ ਦੇ ਵਿੱਚ ਕੋਈ ਸਬੂਤ ਨਹੀਂ ਹੈ ਕਿ ਇਹ ਦੁਰਘਟਨਾ ਪਾਕਿਸਤਾਨ ਨੇ ਕਰਾਈ ਹੈ। ਪੁਰਾਣੀ ਹਜ਼ਾਰਾਂ ਸਾਲਾਂ ਦੀ ਇਹਨਾਂ ਦੀ ਦੁਸ਼ਮਣੀ ਹੈ ਇੱਕ ਦੂਜੇ ਦੇ ਨਾਲ। ਇਹ ਮੌਕੇ ਸਿਰ ਕੁਝ ਨਹੀਂ ਕਰ ਸਕੇ, ਕੋਈ ਜਵਾਬ ਨਹੀਂ ਦੇ ਸਕੇ ਜਦੋਂ ਮੁਹੰਮਦ ਗੌਰੀ ਨੇ, ਜਦੋਂ ਮੁਹੰਮਦ ਗਜ਼ਨੀ ਨੇ ਸੋਮਨਾਥ ਦੇ ਮੰਦਰ ਲੁੱਟੇ ਹੈ। ਪਰ ਹੁਣ ਕਿਉਂ ਕਰਕੇ ਇਹਨਾਂ ਕੋਲੇ ਤਾਕਤ ਹੈ, ਇਹਨਾਂ ਨੇ ਛਾਤੀਆਂ ਕੱਢੀਆਂ ਹੋਈਆਂ ਔਰ ਕਹਿੰਦੇ ਅਸੀਂ ਜੰਗ ਕਰਨਾ। ਅਸੀਂ ਕਹਿੰਦੇ ਹਾਂ ਨੋ ਵਾਰ ਵਿਦਆਊਟ ਰਿਪਰੈਜ਼ੈਂਟੇਸ਼ਨ। ਜਿੰਨਾ ਚਿਰ ਸਾਡੀ ਨੁਮਾਇੰਦਗੀ ਨਹੀਂ ਹੈ, ਉਨਾ ਚਿਰ ਸਿੱਖ ਕੌਮ ਲੜਾਈ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੀ।
ਅੱਜ ਫੇਰ ਕੁਝ ਵਜ੍ਹਾ ਕਰਕੇ ਬੱਦਲ ਛਾਏ ਹੋਏ ਆ ਜੰਗ ਦੇ, ਪਾਕਿਸਤਾਨ ਤੇ India ਦੇ। ਇਹ ਜਿਹੜੇ ਬੱਦਲ ਹੈ, ਇਹ ਪਾਕਿਸਤਾਨ ਤੇ India ਦੇ ਨਹੀਂ ਹੈ। ਇਹ ਹੈਗੇ ਹੈ ਕਿ ਪੁਰਾਣੀ ਦੁਸ਼ਮਣੀ ਜੋ ਹਿੰਦੂ ਤੇ ਮੁਸਲਮਾਨ ਦੀ ਹੈ, ਉਹਦੇ ਕਰਕੇ ਇਹ ਸਾਰੇ ਬੱਦਲ ਛਾਏ ਹੋਏ ਹੈ। ਅਸੀਂ ਨਹੀਂ ਸਮਝਦੇ ਕਿ ਇਹਨਾਂ ਦੋਨੋਂ ਫਿਰਕਿਆਂ ਦੀ ਦੁਸ਼ਮਣੀ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਸਿੱਖਾਂ ਦਾ ਨੁਕਸਾਨ ਹੋਵੇ, ਕਿਉਂ ਕਰਕੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਹੈ ਕਿ ਨਾ ਅਸੀਂ ਹਿੰਦੂ ਹੈ, ਨਾ ਅਸੀਂ ਮੁਸਲਮਾਨ ਹੈ। ਸੋ ਤੀਜੀ ਕੌਮ ਤੇ ਤੀਜਾ ਮਜ਼ਹਬ ਜਿਹੜਾ ਗੁਰੂ ਨਾਨਕ ਸਾਹਿਬ ਨੇ ਸਥਾਪਿਤ ਕਰਤਾ, ਅੱਜ ਅਸੀਂ ਉਸ ਦੇ ਐਲਾਨਨਾਮੇ ਦੇ ਉੱਤੇ ਤੁਹਾਡੇ ਕੋਲੇ ਸਾਰਿਆਂ ਕੋਲੇ ਹਾਜ਼ਰ ਹੋਏ ਹਾਂ। ਜਿਹੜੀ ਦੁਰਘਟਨਾ ਪਹਿਲਗਾਮ ਕਸ਼ਮੀਰ ਦੇ ਵਿੱਚ ਹੋਈ ਹੈ, ਉਹਦੀ ਅਸੀਂ ਨਿੰਦਿਆ ਕਰਦੇ ਹਾਂ, ਪਰ ਜਿਵੇਂ ਮੋਦੀ ਤੇ ਬੀਜੇਪੀ ਤੇ ਆਰਐਸਐਸ, ਇਹ ਸਾਰੇ ਸੈਂਟਰ ਦੀਆਂ ਪਾਰਟੀਆਂ ਇੱਕ ਹੋ ਕੇ ਕਹਿੰਦੀਆਂ ਕਿ ਅਸੀਂ ਜੰਗ ਲਾਉਣਾ ਪਾਕਿਸਤਾਨ ਦੇ ਖਿਲਾਫ, ਪਰ ਪਾਕਿਸਤਾਨ ਦੇ ਖਿਲਾਫ ਅਜੇ ਤੱਕ ਕੋਈ ਸਬੂਤ ਪੈਦਾ ਨਹੀਂ ਹੋਇਆ। ਜਿੰਨੀਆਂ ਵੀ ਇੰਟੈਲੀਜੈਂਸ ਏਜੰਸੀਆਂ India ਦੀਆਂ ਹੈਗੀਆਂ, raw, I B, E D, C B I, N I A, B S F, C R P, C I S F, I T B P, Punjab police ਰੋਜ਼ ਪਾਕਿਸਤਾਨ ਤੋਂ ਬੰਦੇ ਫੜਦੀ ਹੈ, ਕਸ਼ਮੀਰ ਦੀ ਪੁਲਿਸ ਰੋਜ਼ ਬੰਦੇ ਫੜਦੀ ਹੈ ਪਾਕਿਸਤਾਨ ਤੋਂ, ਪਰ ਅਜੇ ਤੱਕ ਸਰਕਾਰ ਦੇ ਹੱਥ ਦੇ ਵਿੱਚ ਕੋਈ ਸਬੂਤ ਨਹੀਂ ਹੈ ਕਿ ਇਹ ਦੁਰਘਟਨਾ ਪਾਕਿਸਤਾਨ ਨੇ ਕਰਾਈ ਹੈ। ਤੇ ਸਾਨੂੰ ਮੱਲੋ ਮੱਲੀ ਸਿੱਖਾਂ ਨੂੰ ਇਹਨਾਂ ਦੋਨੋਂ ਕੌਮਾਂ ਦੀ ਲੜਾਈ ਦੇ ਵਿੱਚ ਮਸਲਿਆ ਜਾ ਰਿਹਾ ਹੈ। ਅਸੀਂ ਜੰਗ ਬਿਲਕੁਲ ਨਹੀਂ ਚਾਹੁੰਦੇ, ਕਿਉਂ ਕਰਕੇ ਜੰਗ ਹੁੰਦਾ ਹੈ ਜਦੋਂ ਤੁਹਾਡੀ ਨੁਮਾਇੰਦਗੀ ਹੁੰਦੀ ਹੈ ਸਲਾਹ ਦੇ ਵਿੱਚ। ਸਿੱਖਾਂ ਦੀ ਸਲਾਹ ਬਿਲਕੁਲ ਮੋਦੀ, ਬੀਜੇਪੀ, ਆਰਐਸਐਸ ਨੇ ਨਹੀਂ ਲਈ। ਜਿਹੜੀ ਪ੍ਰਾਈਮ ਮਿਨਿਸਟਰ ਮੋਦੀ ਦੀ ਸਿਕਿਉਰਿਟੀ ਕਮੇਟੀ ਹੈ, ਉਹਦੇ ਵਿੱਚ ਕੋਈ ਵੀ ਸਿੱਖਾਂ ਦਾ ਨੁਮਾਇੰਦਾ ਨਹੀਂ ਹੈ। ਤੇ ਜਦੋਂ ਬਰਤਾਨੀਆ ਨੇ ਕਬਜ਼ਾ ਅਮਰੀਕਾ ਦੇ ਉੱਤੇ ਕੀਤਾ ਹੋਇਆ ਸੀਗਾ, ਅਮਰੀਕਨਾਂ ਨੇ ਕਿਹਾ ਕਿ no representation without no taxation without representation, ਕਿ ਅਸੀਂ ਟੈਕਸ ਨਹੀਂ ਦੇਵਾਂਗੇ ਜਿੰਨਾ ਚਿਰ ਸਾਡੀ ਨੁਮਾਇੰਦਗੀ ਨਹੀਂ ਹੋਊਗੀ। ਜਿਹਦਾ ਮਤਲਬ ਹੈ ਕਿ ਹਰੇਕ ਕੌਮ ਦਾ ਹੱਕ ਹੁੰਦਾ ਕਿ ਉਹ ਨੁਮਾਇੰਦਗੀ ਦੇ ਨਾਲ ਆਪਣੀ ਹਾਂ ਕਰੇ। ਸਾਡੀ ਐਸਜੀਪੀਸੀ ਦੀਆਂ ਇਲੈਕਸ਼ਨਾਂ ਚੌਦਾਂ ਸਾਲ ਤੋਂ ਨਹੀਂ ਹਿੰਦ ਹਕੂਮਤ ਕਰਾ ਰਹੀ, ਜਿਹਦੇ ਨਾਲ ਕਿ ਅਸੀਂ ਬਿਲਕੁਲ ਇਜਾਜ਼ਤ ਨਹੀਂ ਦੇਵਾਂਗੇ ਕਿ ਸਿੱਖ ਕੌਮ ਕਿਸੇ ਵੀ ਲੜਾਈ ਦੇ ਵਿੱਚ ਹਿੱਸਾ ਲਵੇ, ਯੋਗਦਾਨ ਦੇਵੇ ਜਾਂ ਕਿਸੇ ਤਰ੍ਹਾਂ ਬਿਲਕੁਲ ਨਿਊਟਰਲ, ਨਿਰਪੱਖਤਾ ਦੇ ਨਾਲ ਅਸੀਂ ਰਹਿਣਾ ਚਾਹੁੰਦੇ ਹਾਂ। ਸੋ ਅੱਜ ਦਾ ਇਹੀ ਸਾਡਾ ਹੈ ਕਿ ਨੋ ਵਾਰ ਵਿਦਆਊਟ ਰਿਪਰੈਜ਼ੈਂਟੇਸ਼ਨ। ਜਿੰਨਾ ਚਿਰ ਸਾਡੀ ਨੁਮਾਇੰਦਗੀ ਨਹੀਂ ਹੈ, ਉਨਾ ਚਿਰ ਸਿੱਖ ਕੌਮ ਲੜਾਈ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੀ। ਇਹ ਸਾਡਾ ਪੱਕਾ ਨਿਰਣਾ ਸਾਰਾ ਕੁਝ ਹੈ। ਤੇ ਜਿਹੜੀ ਚੀਜ਼ ਪਹਿਲਗਾਮ ਦੇ ਵਿੱਚ ਹੋਈ ਹੈ, ਇਹਦੀ ਸ਼ੁਰੂਆਤ ਮੋਦੀ ਸਰਕਾਰ ਨੇ, ਅਮਿਤ ਸ਼ਾਹ ਨੇ, ਜੈ ਸ਼ੰਕਰ ਨੇ, ਰਾਅ ਦੇ ਮੁਖੀ ਨੇ, ਡੋਇਲ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਰਾਜਨਾਥ ਸਿੰਘ ਨੇ, ਇਹ ਸਾਰੇ ਨੇ ਸ਼ੁਰੂ ਕੀਤੀ ਹੈ। ਜਦੋਂ ਸਾਡੇ ਤਿੰਨ ਬੰਦੇ ਕੈਨੇਡਾ ਦੇ ਵਿੱਚ ਸਿੱਖ ਮਰਵਾਤੇ ਤੇ ਪ੍ਰਾਈਮ ਮਿਨਿਸਟਰ ਟਰੂਡੋ ਟ੍ਰੇਡਰ ਟਰੂਡੋ ਨੇ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਕਿਹਾ ਕਿ ਇਹ India ਨੇ ਇੱਥੇ ਕਤਲ ਕਰਾਏ ਹੈ। ਦੂਸਰੇ ਪਾਸੇ ਅਵਤਾਰ ਸਿੰਘ ਖੰਡੇ ਨੂੰ, ਬੇਗੁਨਾਹ ਆਦਮੀ ਨੂੰ ਬਰਤਾਨੀਆ ਦੇ ਵਿੱਚ ਕਤਲ ਕਰਾਤਾ। ਉਹਦੇ ਮਾਤਾ ਜੀ ਮੇਰੇ ਕੋਲੇ ਸੱਜੇ ਪਾਸੇ ਬੈਠੇ ਆ। ਫਿਰ ਪਾਕਿਸਤਾਨ ਦੇ ਵਿੱਚ ਫਿਰ ਇਹੀ ਹਰਕਤ ਕੀਤੀ ਇਸੇ ਜੁੰਡਲੀ ਨੇ, ਮੋਦੀ ਦੀ ਜੁੰਡਲੀ ਨੇ, ਕਿ ਇੱਥੇ ਵੀ ਰੋਡੇ ਨੂੰ ਵੀ ਮਰਵਾਤਾ, ਹੋਰ ਵੀ ਮਰਵਾਤਾ, ਤੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ, ਮੂਸੇਵਾਲੇ ਨੂੰ ਪੰਜਾਬ 'ਚ ਮਰਵਾਤਾ, ਗੁਰਪ੍ਰੀਤ ਸਿੰਘ ਹਰੀਨੌ ਨੂੰ ਫਰੀਦਕੋਟ ਦੇ ਵਿੱਚ ਮਰਾਤਾ। ਸੋ ਮੇਰਾ ਮਤਲਬ ਹੈ ਕਿ India ਨੇ ਸ਼ੁਰੂਆਤ ਕੀਤੀ ਹੈ ਕਿ ਦੂਜੇ ਮੁਲਕਾਂ ਦੀ ਸੋਵਰੈਨਿਟੀ, ਉਹਦੀ ਬਾਦਸ਼ਾਹੀ ਤੋੜੀ ਹੈ, ਤੇ ਹੁਣ ਪਾਕਿਸਤਾਨ ਦਾ ਨਾਂ ਲਾ ਰਹੇ ਹੈ, ਕਿਉਂ ਕਰਕੇ ਪੁਰਾਣੇ ਹਜ਼ਾਰਾਂ ਸਾਲਾਂ ਦੀ ਇਹਨਾਂ ਦੀ ਦੁਸ਼ਮਣੀ ਹੈ ਇੱਕ ਦੂਜੇ ਦੇ ਨਾਲ। ਇਹ ਮੌਕੇ ਸਿਰ ਕੁਝ ਨਹੀਂ ਕਰ ਸਕੇ, ਕੋਈ ਜਵਾਬ ਨਹੀਂ ਦੇ ਸਕੇ ਜਦੋਂ ਮੁਹੰਮਦ ਗੌਰੀ ਨੇ, ਜਦੋਂ ਮੁਹੰਮਦ ਗਜ਼ਨੀ ਨੇ ਸੋਮਨਾਥ ਦੇ ਮੰਦਰ ਲੁੱਟੇ ਹੈ। ਪਰ ਹੁਣ ਕਿਉਂ ਕਰਕੇ ਇਹਨਾਂ ਕੋਲੇ ਤਾਕਤ ਹੈ, ਇਹਨਾਂ ਨੇ ਛਾਤੀਆਂ ਕੱਢੀਆਂ ਹੋਈਆਂ ਔਰ ਕਹਿੰਦੇ ਅਸੀਂ ਜੰਗ ਕਰਨਾ। ਅਸੀਂ ਕਹਿੰਦੇ ਹਾਂ ਨੋ ਵਾਰ, ਨੋ ਵਾਰ।
ਬਾਰਡਰ ਤੇ ਪ੍ਰੋਗਰਾਮ ਕੀਤਾ ਜਾ ਰਿਹਾ ਤੁਹਾਡੇ
ਹਾਂ, ਹੁਸੈਨੀ ਵਾਲੇ ਬਾਰਡਰ ਦੇ ਉੱਤੇ ਅਸੀਂ ਤਿੰਨ ਤਰੀਕ ਨੂੰ ਬਾਰਡਰ ਜਿੰਨੇ ਵੀ ਹੈਗੇ ਹੈ, ਹੁਸੈਨੀ ਵਾਲਾ, ਫਿਰ ਵਾਹਗਾ ਬਾਰਡਰ, ਸੁਲੇਮਾਨਕੀ ਬਾਰਡਰ, ਇਹਨੂੰ ਖੋਲ੍ਹਣ ਦੇ ਲਈ ਅਸੀਂ ਉੱਥੇ ਇੱਕ ਵੱਡੀ ਕਾਨਫਰੰਸ ਕਰਾਂਗੇ, ਜਿਹਦੇ ਵਿੱਚ ਸਾਰੇ ਕਿਸਾਨ ਜਥੇਬੰਦੀਆਂ ਨੂੰ ਅਸੀਂ ਸੱਦਦੇ ਹਾਂ, ਸਾਰਿਆਂ ਨੂੰ ਸੱਦਦੇ ਹਾਂ, ਤੁਹਾਨੂੰ ਸਾਰਿਆਂ ਨੂੰ ਕਿ ਫਿਰੋਜ਼ਪੁਰ ਤਿੰਨ ਵਜੇ ਤਿੰਨ ਤਰੀਕ ਨੂੰ ਗਿਆਰਾਂ ਵਜੇ ਜ਼ਰੂਰ ਉੱਥੇ ਦਰਸ਼ਨ ਦਿਓ, ਜਿਹੜਾ ਕਿ ਅਸੀਂ ਮਤਾ ਪਾਸ ਕਰੀਏ ਕਿ ਬਾਰਡਰ ਖੁੱਲਣ, ਜਿਹਦੇ ਨਾਲ ਸਾਡੀਆਂ ਕਣਕਾਂ ਇੱਥੇ ਚੌਵੀ ਸੌ ਰੁਪਇਆ ਕੁਇੰਟਲ ਹੈ ਤੇ ਪਾਰ ਜੇ ਚਲੇ ਜਾਂਦੇ ਆ ਉੱਥੇ ਛੱਤੀ ਸੌ ਰੁਪਇਆ ਕੁਇੰਟਲ ਹੈ।
ਤੇ ਜਿਹੜੇ ਆਪਣੇ ਖੇਤ ਮਜ਼ਦੂਰ ਹੈ, ਜਿਹੜੇ ਆਪਣੇ ਕਿਸਾਨ ਹੈ, ਜਿਹੜੇ ਬੇਰੁਜ਼ਗਾਰ ਹੈ, ਉਹਨਾਂ ਦਾ ਕੁਝ ਬਣੇ। India ਦੀ ਜੀਡੀਪੀ ਇੱਕ ਪਰਸੈਂਟ ਨਾਲ ਵੱਧ ਜਾਊਗੀ, ਜਿਹਦੇ ਨਾਲ ਸੱਤਰ ਜਾਂ ਅੱਸੀ ਹਜ਼ਾਰ ਨੌਕਰੀਆਂ ਹੋਰ ਹੋ ਜਾਣਗੀਆਂ ਤੇ ਜਿਹੜੇ ਅਫੀਮ ਜਾਂ ਚਿੱਟਾ ਵੇਚਦੇ ਆ, ਇੱਕ ਵਾਰੀ ਨੌਕਰੀਆਂ 'ਚ ਆ ਜਾਣਗੇ ਤੇ ਇਹ ਵੀ ਬਲਾ ਸਾਡੇ ਕੋਲੋਂ ਲੱਥੂਗੀ। ਆ ਜਿਹੜਾ ਚਿੱਟਾ ਚੁੱਟਾ ਹੋ ਰਿਹਾ ਤੇ ਕਿਸੇ ਦੇ ਘਰ, ਸੁਪਰੀਮ ਕੋਰਟ ਨੇ ਕਿਹਾ ਕਿ ਜੇ ਤੁਹਾਨੂੰ ਸ਼ੱਕ ਹੋਵੇ ਕਿ ਕੋਈ ਕਿਸੇ ਤਰ੍ਹਾਂ ਦੀ ਖਰਾਬੀ ਕਰਦਾ, ਉਹਦਾ ਘਰ ਤੁਸੀਂ ਢਾਹ ਨਹੀਂ ਸਕਦੇ ਹੈਗੇ। ਤਾਂ ਮੈਂ ਸਮਝਦਾ ਕਿ ਕਾਨੂੰਨ ਦੇ ਅੰਦਰ ਆਪਾਂ ਨੂੰ ਰਹਿਣਾ ਚਾਹੀਦਾ, ਕਾਨੂੰਨ ਨਹੀਂ ਤੋੜਨਾ ਚਾਹੀਦਾ। India ਨੇ ਅਮਰੀਕਾ ਦੇ ਵਿੱਚ ਵੀ ਕਾਨੂੰਨ ਤੋੜਤਾ। ਉੱਥੇ ਜਿਹੜੇ ਸਾਡੇ ਪੰਨੂ ਸਾਹਿਬ ਹੈ, ਉੱਥੇ ਸਾਜ਼ਿਸ਼ ਕੀਤੀ ਗਈ ਕਿ ਉਹਨਾਂ ਨੂੰ ਜਾਨੋਂ ਮਰਵਾਇਆ ਜਾਵੇ, ਪਰ ਅਮਰੀਕਾ ਦੀ ਜਿਹੜੀ ਇੰਟੈਲੀਜੈਂਸ ਸੀ, ਉਸ ਨੇ ਪਹਿਲਾਂ ਹੀ ਪਤਾ ਲੈ ਲਿਆ ਕਿ ਪੰਨੂ ਨੂੰ ਮਰਵਾ ਦੇਣਾ, ਤਾਂ ਇੰਟੈਲੀਜੈਂਸ ਨੇ ਅਮਰੀਕਾ ਦੀ ਨੇ ਉਹ ਬੰਦੇ ਫੜ ਲਏ ਔਰ India ਨੂੰ ਵੀ ਮਨਾਤਾ ਕਿ ਤੁਸੀਂ ਇਹ ਸਾਜ਼ਿਸ਼ ਕੀਤੀ ਸੀਗੀ। ਸੋ ਮੈਂ ਸਮਝਦਾ ਕਿ ਸਾਰੀ ਸ਼ੈਤਾਨੀ ਦੀ ਜੜ India ਤੋਂ ਸ਼ੁਰੂ ਹੁੰਦੀ ਹੈ, ਨਾ ਕਿ ਹੋਰ ਕਿਸੇ ਮੁਲਕ ਤੋਂ। ਕੋਆਪਰੇਟ ਨਹੀਂ ਕਰਾਂਗੇ, ਅਸੀਂ ਜੰਗ ਦੇ ਹੱਕ ਦੇ ਵਿੱਚ ਨਹੀਂ ਹੈ ਤੇ ਸਾਡੇ ਹਲਕੇ ਦੇ ਵਿੱਚ ਜੰਗ ਨਾ ਲੱਗੇ। ਜਿਹੜੇ ਤੇਜ਼ ਹੈਗੇ ਹੈ ਜੰਗ ਦੇ, ਉਹ ਹੈਗੇ ਗੁਜਰਾਤੀ ਅਮਿਤ ਸ਼ਾਹ ਜੀ ਤੇ ਮੋਦੀ, ਤੇ ਗੁਜਰਾਤ ਦਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ। ਇਹ ਜੰਗ ਉੱਥੇ ਸ਼ੁਰੂ ਹੋਏ ਤੇ ਉੱਥੇ ਇਹਦਾ ਖਾਤਮਾ ਹੋਵੇ, ਸਾਡਾ ਇਹਦੇ ਨਾਲ ਕੋਈ ਤਅੱਲੁਕ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਸਿਮਰਨਜੀਤ ਸਿੰਘ ਮਾਨ ਪੰਜਾਬ ਦੇ ਐਕਸ ਸੀਐਮ ਰਹਿ ਚੁੱਕੇ ਨੇ ਤੇ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ, ਬਿਲਕੁਲ ਟੂ the point ਉਹਨਾਂ ਨੇ ਗੱਲ ਕੀਤੀ ਕਿ ਅਸੀਂ ਪੰਜਾਬ ਇਸਤੇਮਾਲ ਨਹੀਂ ਹੋਣ ਦਿਆਂਗੇ। ਹਮੇਸ਼ਾ ਜੰਗ, ਅਗਰ ਤੁਸੀਂ ਜੰਗ ਕਹਿੰਦੇ ਹੋ ਨਾ, ਜੰਗ ਲਫ਼ਜ਼ ਅਸੀਂ ਦੇਖ ਰਹੇ ਹਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬੜੀਆਂ ਚੀਜ਼ਾਂ ਵਾਇਰਲ ਹੋ ਰਹੀਆਂ ਨੇ, ਲੋਕੀ ਮੀਮਸ ਬਣਾ ਰਹੇ ਨੇ। ਜੰਗ ਦੇ ਮਤਲਬ ਦਾ ਅਗਰ ਕਿਸੇ ਨੂੰ ਪਤਾ ਚੱਲ ਜਾਵੇ, ਜਾਂ ਤੇ ਫਿਰ ਉਹ ਜਾ ਕੇ ਹੀਰੋਸ਼ੀਮਾ ਨਾਗਾਸਾਕੀ ਦੇ ਅੰਦਰ ਦੇਖ ਲਵੇ ਕਿ ਜੰਗਾਂ ਕਿਸ ਚੀਜ਼ ਦਾ ਨਾਮ ਹੈ, ਮੁਲਕ ਦਾ ਨਾਮੋ ਨਿਸ਼ਾਨ ਮਿਟ ਜਾਂਦਾ ਹੈ। ਜੰਗ ਇੰਜ ਨਹੀਂ ਜੰਗਾਂ ਲੱਗ ਜਾਂਦੀਆਂ, ਮਜ਼ਾਕ ਦੀ ਹੱਦ ਤੱਕ ਹਰ ਇੱਕ ਚੀਜ਼ ਹੁੰਦੀ ਹੈ। ਲੇਕਿਨ ਦੋਨੋਂ ਮੁਲਕ ਜਿਹੜੇ ਨੇ ਐਟਮੀ ਮੁਲਕ ਨੇ, ਸਿਰਫ ਚੰਦ ਮਿੰਟਾਂ ਦੀ ਜਾਂ ਚੰਦ ਘੰਟਿਆਂ ਦੀ ਖੇਡ ਹੁੰਦੀ ਹੈ ਤੇ ਇਸ ਚੀਜ਼ ਨੂੰ ਨਾ ਇਸਤੇਮਾਲ ਕੀਤਾ ਜਾਏ ਤੇ ਬਿਹਤਰ ਹੈ। ਇੰਜ ਹੀ ਹੋਇਆ ਹੈ ਪੈਂਹਠ ਦੀ ਜੰਗ ਦੇ ਅੰਦਰ, ਇਕਹੱਤਰ ਦੀ ਜੰਗ ਦੇ ਅੰਦਰ ਪੰਜਾਬ ਇਨਵੋਲਵ ਕੀਤਾ ਗਿਆ, ਪੰਜਾਬ ਦੇ ਲੋਕਾਂ ਦੇ, ਪੰਜਾਬ ਦੀ ਨੌਜਵਾਨ ਪੀੜ੍ਹੀ ਇਸ ਦੇ ਅੰਦਰ ਆਈ, ਪੰਜਾਬ ਦੇ ਕਿਸਾਨ ਇਸ ਦੇ ਅੰਦਰ ਆਏ, ਪੰਜਾਬ ਦੇ ਜਿਹੜੇ ਘਰ ਸੀ, ਘਰ-ਬਾਰ ਸਾਰਾ ਕੁਝ ਬਰਬਾਦ ਹੋ ਗਿਆ। ਤੇ ਹੁਣ ਪੰਜਾਬ ਦੇ ਲੋਕ ਜਿਹੜੇ ਨੇ ਉਹ ਅਵੇਅਰ ਹੋ ਚੁੱਕੇ ਨੇ, ਉਹਨਾਂ ਨੂੰ ਪਤਾ ਚੱਲ ਚੁੱਕਿਆ ਹੈ ਤੇ ਉਹਨਾਂ ਨੇ ਬੜੀ ਕਲੀਅਰ ਕੱਟ ਗੱਲ ਕੀਤੀ ਕਿ ਮੋਦੀ ਸਰਕਾਰ, ਨਰਿੰਦਰ ਮੋਦੀ ਅਗਰ ਵਾਕਈ ਜੰਗ ਚਾਹੁੰਦਾ ਹੈ ਤੇ ਜਾਂ ਤੇ ਫਿਰ ਉਹ ਗੁਜਰਾਤ ਜਾਂ ਫਿਰ ਰਾਜਸਥਾਨ ਦੇ ਬਾਰਡਰ ਤੇ ਜਾ ਕੇ ਜੰਗ ਲੜੇ, ਅਸੀਂ ਇਸ ਚੀਜ਼ ਤੇ ਇਨਵੋਲਵ ਨਹੀਂ ਹੋਵਾਂਗੇ।
ਤੇ ਅਗਰ ਪਹਿਲਗਾਮ ਹਮਲੇ ਨੂੰ ਲੈ ਕੇ ਪਾਕਿਸਤਾਨ ਦੇ ਉੱਤੇ ਇਹ ਚੀਜ਼ ਇਹ ਚੀਜ਼ ਨੂੰ ਇਨਵੋਲਵ ਕਰਕੇ ਹਮਲਾ ਕੀਤਾ ਗਿਆ ਤੇ ਬਹੁਤ ਹੀ ਬੁਜ਼ਦਲਾਨਾ ਹਮਲਾ ਹੈ। ਅਗਰ ਵਾਕਈ ਜੰਗ ਕਰਨੀ ਹੈ ਤੇ ਫੌਜ ਫੌਜ ਲੈ ਕੇ ਆਪਣੇ ਫੌਜਾਂ ਦੀ ਦੂਸਰੇ ਫੌਜ ਦੇ ਨਾਲ ਮੁਕਾਬਲਾ ਹੁੰਦਾ ਹੈ, ਨਾ ਕਿ ਜਿਹੜੇ ਉੱਥੋਂ ਦੇ ਸਿਵਿਲੀਅਨ ਹੁੰਦੇ ਨੇ ਉਹਨਾਂ ਨੂੰ ਮਾਰਿਆ ਜਾਂਦਾ ਹੈ। ਕੀ ਅਗਰ ਪਾਕਿਸਤਾਨ ਚਾਹੁੰਦਾ ਤੇ ਹਮਲਾ ਨਹੀਂ ਕਰ ਸਕਦਾ? ਪਾਕਿਸਤਾਨ ਜਿਹੜਾ ਗੋਲਾਬਾਰੀ ਜਿਹੜੇ ਉਹ ਮਿਜ਼ਾਈਲ ਨੇ ਉਹ ਨਹੀਂ ਦਾਗ ਸਕਦਾ? ਬਿਲਕੁਲ ਦਾਗ ਸਕਦਾ ਹੈ, ਲੇਕਿਨ ਗੱਲ ਸਿਰਫ ਇਹ ਹੁੰਦੀ ਹੈ ਕਿ ਸਿਵਿਲੀਅਨ ਕਿਸੇ ਵੀ ਮੁਲਕ ਦੇ ਮਾਸੂਮ ਨਿਹੱਥੇ ਲੋਕਾਂ ਨੂੰ ਮਾਰਨਾ ਇਹ ਨਾਇਨਸਾਫੀ ਹੈ, ਇਹ ਜ਼ੁਲਮ ਦੀ ਇੰਤਹਾ ਹੈ। ਤੇ ਮੋਦੀ ਅਗਰ ਅਕਲ ਦੇ ਨਾਖੂਨ ਲਵੇ ਤੇ ਉਹਦੇ ਵਾਸਤੇ ਬਹੁਤ ਬਿਹਤਰ ਹੈ। ਐਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।